ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਰਾਜਸਥਾਨ ਦਾ ਮਸ਼ਹੂਰ ਸ਼ਹਿਰ ਕੋਟਾ। ਕੋਟਾ ਸ਼ਹਿਰ ਜੈਪੁਰ ਤੇ ਜੋਧਪੁਰ ਤੋਂ ਬਾਅਦ ਤੀਸਰਾ ਸਭ ਤੋਂ ਵੱਡਾ ਸ਼ਹਿਰ ਹੈ। ਅਗਰ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਬਹੁਤੇ ਲੋਕ ਕੋਟਾ ਬੂੰਦੀ ਨੂੰ ਇਕੱਠਾ ਹੀ ਜਾਣਦੇ ਨੇ, ਪਰ ਵੈਸੇ ਕੋਟਾ ਤੇ ਬੂੰਦੀ ਸ਼ਹਿਰ ਦੀ ਜਿਹੜੀ ਆਪਸੀ ਦੂਰੀ ਆ ਉਹ ਤੀਹ ਬੱਤੀ ਕਿਲੋਮੀਟਰ ਦੀ ਦੂਰੀ ਆ। ਦੋਨੋਂ ਅਲੱਗ-ਅਲੱਗ ਸ਼ਹਿਰ ਨੇ। ਕੋਟਾ ਸ਼ਹਿਰ ਪਹਿਲਾਂ ਹੀ ਡਿਸਟ੍ਰਿਕਟ ਸੀ ਤੇ ਹੁਣ ਕੁਝ ਸਮਾਂ ਪਹਿਲਾਂ ਬੂੰਦੀ ਵੀ ਵੱਖਰਾ ਜ਼ਿਲ੍ਹਾ ਬਣ ਚੁੱਕਿਆ ਹੈ। ਕੋਟਾ ਦੋਸਤੋ ਗੱਲ ਕਰੀਏ ਤਾਂ ਸਟੱਡੀ ਦੇ ਖੇਤਰ ਦੇ ਵਿੱਚ ਸਭ ਤੋਂ ਅੱਗੇ ਜਾਣਿਆ ਜਾਂਦਾ ਹੈ ਰਾਜਸਥਾਨ ਦੇ ਵਿੱਚ। ਸੀਕਰ, ਸੀਕਰ ਤੋਂ ਬਾਅਦ ਦੂਸਰਾ ਸ਼ਹਿਰ ਹੈ ਕੋਟਾ, ਜਿੱਥੇ ਬਹੁਤ ਸਾਰੇ ਇੰਸਟੀਚਿਊਟ ਨੇ ਤੇ ਬਹੁਤ ਦੂਰ ਦੂਰ ਤੋਂ ਲੋਕ ਆਪਣੀ ਪੜ੍ਹਾਈ ਕਰਨ ਦੇ ਵਾਸਤੇ ਕੋਟਾ ਸ਼ਹਿਰ ਦੇ ਵਿੱਚ ਆਉਂਦੇ ਨੇ। ਕੋਟਾ ਸ਼ਹਿਰ ਬੜਾ ਖੂਬਸੂਰਤ ਸ਼ਹਿਰ ਆ। ਇਹ ਸ਼ਹਿਰ ਤਕਰੀਬਨ ਚੌਦ੍ਹਵੀਂ ਸਦੀ ਦੇ ਵਿੱਚ ਵਸਿਆ ਸੀ ਤੇ ਉਸ ਤੋਂ ਕੁਝ ਸਮਾਂ ਬਾਅਦ ਕੋਟੇ ਸ਼ਹਿਰ ਨੂੰ ਬੂੰਦੀ ਜਿਹੜੀ ਇੱਕ ਰਿਆਸਤ ਸੀ ਉਸ ਦੇ ਵਿੱਚ ਰਲਾ ਲਿਆ ਗਿਆ ਸੀ ਅਤੇ ਲਗਭਗ ਸੋਲ੍ਹਵੀਂ ਸਦੀ ਦੇ ਵਿੱਚ ਜਾ ਕੇ ਜਿਹੜਾ ਕੋਟਾ ਸ਼ਹਿਰ ਸੀ ਉਹ ਫਿਰ ਬੂੰਦੀ ਦੇ ਨਾਲੋਂ ਅਲੱਗ ਹੋ ਗਿਆ ਸੀ, ਇੰਡੀਪੈਂਡੈਂਟ ਹੋ ਗਿਆ ਸੀ। ਦੋਸਤੋ, ਕੋਟਾ ਸ਼ਹਿਰ ਦੀ ਗੱਲ ਕਰੀਏ ਤਾਂ ਇਹ ਬੜਾ ਖੂਬਸੂਰਤ ਸ਼ਹਿਰ ਆ। ਦੋ ਹਜ਼ਾਰ ਸੋਲਾਂ ਦੇ ਵਿੱਚ ਸਮਾਰਟ ਸਿਟੀ ਮਿਸ਼ਨ ਤਹਿਤ ਇੱਕ ਹਜ਼ਾਰ ਕਰੋੜ ਰੁਪਈਆ ਕੋਟਾ ਸ਼ਹਿਰ ਨੂੰ ਮਿਲਿਆ ਸੀ ਤੇ ਜਿਸ ਦੇ ਵਿੱਚੋਂ ਤਕਰੀਬਨ ਸੱਤ ਸੌ ਕਰੋੜ ਰੁਪਈਆ ਭਾਰਤ ਦੀ ਸਭ ਤੋਂ ਪਹਿਲੀ ਰਿਵਰ ਫਰੰਟ, ਜੋ ਕਿ ਛੇ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਚੰਬਲ ਨਦੀ ਦੇ ਉੱਪਰ ਬਣੀ ਹੋਈ ਆ, ਉਸ ਦੇ ਉੱਪਰ ਖਰਚਿਆ ਗਿਆ ਸੀ। ਕੋਟਾ ਸ਼ਹਿਰ ਜਦੋਂ ਵਸਿਆ ਸੀ ਤਾਂ ਇਹ ਬਿਲਕੁਲ ਚੰਬਲ ਨਦੀ ਦੇ ਉੱਪਰ ਵਸਿਆ ਸੀ ਤੇ ਹੁਣ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਕੋਟਾ ਸ਼ਹਿਰ ਬਹੁਤ ਲੰਬੇ ਚੌੜੇ ਦਾਇਰੇ ਦੇ ਵਿੱਚ ਫੈਲ ਚੁੱਕਿਆ ਤੇ ਚੰਬਲ ਨਦੀ ਆ ਜਿਹੜੀ ਇਸ ਦੇ ਵਿੱਚ ਦੀ ਗੁਜ਼ਰਦੀ ਆ। ਵੀਡੀਓ ਦੇ ਵਿੱਚ ਤੁਸੀਂ ਜਿਹੜਾ ਵਿਊ ਦੇਖ ਰਹੇ ਹੋ, ਇਹ ਚੰਬਲ ਨਦੀ ਦਾ ਵਿਊ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦਿਖਾ ਰਹੇ ਹਾਂ। ਤੇ ਬਾਕੀ ਦੋਸਤੋ, ਹੋਰ ਵੀ ਆਪਾਂ ਜਿਹੜੀ ਮੇਨ ਮੇਨ ਜਗ੍ਹਾ ਨੇ ਉਹਨਾਂ ਦੇ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਇਹ ਰਿਵਰ ਫਰੰਟ ਜਿਹੜਾ ਤੁਹਾਨੂੰ ਦੱਸ ਰਹੇ ਹਾਂ, ਉਹ ਦੋਸਤੋ ਇਸੇ ਸਾਈਡ ਸੱਜੇ ਪਾਸੇ ਬਣਿਆ ਹੋਇਆ। ਇਸ ਦੀ ਐਂਟਰੀ ਤਕਰੀਬਨ ਦਸ ਕੁ ਵਜੇ ਸਵੇਰੇ ਖੁੱਲ੍ਹਦੀ ਆ ਤੇ ਖੱਬੇ ਹੱਥ ਦੋਸਤੋ ਇਹ ਚੰਬਲ ਨਦੀ ਦੇ ਉੱਪਰ ਜਿਹੜਾ ਡੈਮ ਬਣਿਆ ਹੋਇਆ। ਇਹਨਾਂ ਦਿਨਾਂ ਦੇ ਵਿੱਚ ਪਾਣੀ ਨਹੀਂ ਹੁੰਦਾ, ਜਦੋਂ ਬਰਸਾਤਾਂ ਹੁੰਦੀਆਂ ਨੇ ਉਦੋਂ ਇਹ ਚੰਬਲ ਨਦੀ ਦੇ ਵਿੱਚ ਬਹੁਤ ਸਾਰਾ ਪਾਣੀ ਹੁੰਦਾ ਹੈ। ਇਹ ਡੈਮ ਦਾ ਦ੍ਰਿਸ਼ ਤੁਸੀਂ ਦੇਖ ਰਹੇ ਸੀ। ਇੱਥੇ ਦੋਸਤੋ ਜਿਹੜਾ ਸਰਕਾਰ ਨੇ ਬਹੁਤ ਸਾਰਾ ਪੈਸਾ ਖਰਚ ਕਰਕੇ ਇਸ ਸ਼ਹਿਰ ਨੂੰ ਬਹੁਤ ਸੁੰਦਰ ਡਿਜ਼ਾਈਨ ਕੀਤਾ ਹੋਇਆ। ਤੁਸੀਂ ਅਲੱਗ-ਅਲੱਗ ਇੱਥੋਂ ਦੇ ਜਿਹੜੇ ਚੌਂਕ ਨੇ ਉਹ ਤੁਹਾਨੂੰ ਦਿਖਾ ਰਹੇ ਆ, ਇੱਥੋਂ ਦੀਆਂ ਸਾਫ਼ ਸੁਥਰੀਆਂ ਸੜਕਾਂ। ਇਸ ਤੋਂ ਇਲਾਵਾ ਇਹ ਦੋਸਤੋ ਹੈਂਗਿੰਗ ਬ੍ਰਿਜ ਆ। ਇਹ ਇੰਡੀਆ ਦੇ ਵਿੱਚ ਗੱਲ ਕਰੀਏ ਤਾਂ ਦੂਸਰਾ ਹੈਂਗਿੰਗ ਬ੍ਰਿਜ ਆ, ਇੱਕ ਬੈਂਗਲੌਰ ਦੇ ਵਿੱਚ ਆ ਔਰ ਦੂਸਰਾ ਕੋਟਾ ਸ਼ਹਿਰ ਦੇ ਵਿੱਚ ਆ। ਇਹ ਹੈਂਗਿੰਗ ਬ੍ਰਿਜ ਆ ਜਿਹੜਾ, ਇਸ ਦੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਦਘਾਟਨ ਹੋਇਆ ਸੀ। ਤੇ ਦੋਸਤੋ, ਇਹ ਹੈਂਗਿੰਗ ਬ੍ਰਿਜ ਵੀ ਚੰਬਲ ਨਦੀ ਦੇ ਉੱਪਰ ਬਣਿਆ ਹੋਇਆ ਹੈ। ਇਹ ਤਕਰੀਬਨ ਡੇਢ ਕੁ ਕਿਲੋਮੀਟਰ ਲੰਬਾ ਤੇ ਇਹ ਚੌਦਾਂ ਨੈਸ਼ਨਲ ਹਾਈਵੇ ਨੂੰ ਆਪਸ ਦੇ ਵਿੱਚ ਜੋੜਦਾ ਹੈ।
ਇਹ ਹੈਂਗਿੰਗ ਬ੍ਰਿਜ ਆ ਜਿਹੜਾ, ਇਹ ਚੰਬਲ ਨਦੀ ਦੇ ਉੱਪਰ ਬਿਲਕੁਲ ਬਾਈਪਾਸ ਤੇ ਬਣਿਆ ਹੋਇਆ। ਜਦੋਂ ਝਾਲਾਵਾੜ ਨੂੰ ਜਾਂਦੇ ਅੱਗੇ ਬੂੰਦੀ ਵਾਲੇ ਪਾਸਿਓਂ, ਤਾਂ ਉਸ ਪੁਲ ਦੇ ਉੱਪਰ ਤੁਹਾਨੂੰ ਇਹ ਦੇਖਣ ਨੂੰ ਮਿਲੇਗਾ। ਦੋਸਤੋ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕੋਟੇ ਦੇ ਵਿੱਚ ਆਪਾਂ ਇੱਕੋ ਵੀਡੀਓ ਦੇ ਵਿੱਚ ਤਾਂ ਨਹੀਂ ਦਿਖਾ ਸਕਦੇ, ਪਰ ਅਸੀਂ ਕੋਸ਼ਿਸ਼ ਕੀਤੀ ਸੀ ਕਿ ਜਿਹੜੇ ਮੇਨ ਮੇਨ ਵਿਊ ਨੇ ਉਹਨਾਂ ਨੂੰ ਇਕੱਠਾ ਕਰਕੇ ਇੱਕ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰੀਏ। ਬੂੰਦੀ ਸ਼ਹਿਰ ਵਾਲੇ ਪਾਸਿਓਂ ਜਦੋਂ ਕੋਟੇ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਐਂਟਰੀ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਨੇ। ਗੁਰਦੁਆਰਾ ਅਗੰਮਗੜ੍ਹ ਸਾਹਿਬ ਇਸ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰ ਰਹੇ ਹਾਂ। ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇੱਥੋਂ ਜਦੋਂ ਹਜੂਰ ਸਾਹਿਬ ਨੂੰ ਸੰਗਤ ਜਾਂਦੀ ਆ ਤਾਂ ਅਕਸਰ ਹੀ ਇੱਥੇ ਸੰਗਤ ਮੱਥਾ ਟੇਕ ਕੇ ਦਰਸ਼ਨ ਦੀਦਾਰ ਕਰਕੇ ਜਾਂਦੀ ਆ। ਇੱਥੇ ਹਰ ਵੇਲੇ ਲੰਗਰ ਚੱਲਦਾ ਤੇ ਰਹਿਣ ਦੇ ਵਾਸਤੇ ਬਹੁਤ ਸੋਹਣੀ ਸਰਾਂ ਵੀ ਬਣੀ ਹੋਈ ਆ। ਇਸ ਤੋਂ ਇਲਾਵਾ ਜਿਹੜੇ ਵੀਰ ਐਮਪੀ ਦੇ ਵਿੱਚ ਕੰਬਾਈਨਾਂ ਵਗੈਰਾ ਲੈ ਕੇ ਜਾਂਦੇ ਨੇ, ਉਹ ਵੀ ਅਕਸਰ ਇੱਥੇ ਮੱਥਾ ਟੇਕ ਕੇ ਜਾਂਦੇ ਨੇ। ਇਹ ਆਪਾਂ ਗੁਰਦੁਆਰਾ ਅਗੰਮਗੜ੍ਹ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਇਸ ਵੀਡੀਓ ਦੇ ਰਾਹੀਂ। ਕਿਹੜੇ ਕਿਹੜੇ ਦੋਸਤ ਨੇ ਜਿਹੜੇ ਇਸ ਗੁਰਦੁਆਰਾ ਸਾਹਿਬ ਪਹਿਲਾਂ ਦਰਸ਼ਨ ਦੀਦਾਰ ਕਰ ਚੁੱਕੇ ਨੇ, ਤਾਂ ਉਹ ਵੀ ਆਪਣਾ ਕਮੈਂਟ ਜ਼ਰੂਰ ਕਰਿਆ ਜੇ। ਇਹ ਗੁਰਦੁਆਰਾ ਅਗੰਮਗੜ੍ਹ ਸਾਹਿਬ ਆ, ਇਸ ਦੀ ਜਿਹੜੀ ਇਹ ਸਾਹਮਣੇ ਆਪਾਂ ਦੇਖ ਰਹੇ ਆ, ਇਹ ਸਾਰੀ ਸਰਾਂ ਬਣੀ ਹੋਈ ਆ, ਠਹਿਰਨ ਦੇ ਵਾਸਤੇ ਬਹੁਤ ਵਧੀਆ ਪ੍ਰਬੰਧ ਆ ਇੱਥੇ। ਇਸ ਤੋਂ ਇਲਾਵਾ ਇੱਥੇ ਜਿਹੜਾ ਲੰਗਰ ਆ ਉਹ ਚੱਲਦਾ ਰਹਿੰਦਾ ਤੇ ਹੁਣ ਗੁਰਦੁਆਰਾ ਸਾਹਿਬ ਦੀ ਜਿਹੜੀ ਨਵੀਂ ਇਮਾਰਤ ਆ ਉਸ ਦੀ ਉਸਾਰੀ ਵੀ ਚੱਲ ਰਹੀ ਆ। ਦੋਸਤੋ, ਇਹ ਸੀ ਸ਼ਹਿਰ ਕੋਟਾ। ਤੁਹਾਨੂੰ ਇਸ ਵੀਡੀਓ ਕਲਿੱਪ ਦੇ ਵਿੱਚ ਅਸੀਂ ਕੁਝ ਵੱਖੋ ਵੱਖ ਜਿਹੜੀਆਂ ਚੀਜ਼ਾਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਤੇ ਹੁਣ ਆਪਾਂ ਕੋਟੇ ਤੋਂ ਨਿਕਲ ਕੇ ਬੂੰਦੀ ਵੱਲ ਨੂੰ ਜਾ ਰਹੇ ਹਾਂ। ਸਾਹਮਣੇ ਹਾਈਵੇ ਨਜ਼ਰ ਆ ਰਿਹਾ ਹੈ, ਇਹ ਬੂੰਦੀ ਜੈਪੁਰ ਵੱਲ ਨੂੰ ਜਾਵੇਗਾ। ਕਿਹੜੇ ਕਿਹੜੇ ਦੋਸਤ ਆ ਜਿਹੜੇ ਪਹਿਲਾਂ ਕੋਟਾ ਸ਼ਹਿਰ ਵਿਜ਼ਿਟ ਕਰ ਚੁੱਕੇ ਨੇ, ਦੇਖ ਚੁੱਕੇ ਨੇ, ਉਹ ਵੀ ਕਮੈਂਟ ਜ਼ਰੂਰ ਕਰਿਆ ਜੇ। ਬਾਕੀ ਇਹ ਕੋਟਾ ਬੂੰਦੀ ਦਾ ਜਿਹੜਾ ਬਹੁਤ ਸਾਰਾ ਪੰਜਾਬੀ ਏਰੀਆ, ਇੱਥੇ ਪੰਜਾਬੀ ਲੋਕ ਬਹੁਤ ਸਾਰੇ ਬੈਠੇ ਹੋਏ ਨੇ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਅੱਗੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ।